Hello friends, welcome back to my channel Jass fashion. ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਹੈਂਡ ਵਰਕ ਦੇ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਸੋਹਣੇ ਡਿਜ਼ਾਈਨ ਨੇ ਸਾਰੇ ਹੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਵਾਲੇ ਹੈਂਡ ਵਰਕ ਦਾ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ। ਹਰ ਕੋਈ ਇਸ ਹੈਂਡ ਵਰਕ ਦੇ ਸੂਟ ਰੈਡੀ ਕਰਵਾ ਰਿਹਾ ਹੈ। ਅਗਰ ਤੁਸੀਂ ਵੀ ਕੋਈ ਸੂਟ ਰੈਡੀ ਕਰਵਾਉਣਾ ਹੋਇਆ ਹੈਂਡ ਵਰਕ ਦਾ, ਤੁਸੀਂ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ ਤੇ ਕੋਈ ਵੀ ਡਿਜ਼ਾਈਨ ਦੀ ਪਿਕ ਉੱਥੇ ਸੈਂਡ ਕਰ ਸਕਦੇ ਹੋ। ਕੋਈ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ ਤੁਸੀਂ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਕੋਈ ਹੋਰ ਵੀਡੀਓ ਵੀ ਚਾਹੁੰਦੇ ਹੋ ਇਸੇ ਹੈਂਡ ਵਰਕ ਤੇ, ਕਮੈਂਟ ਵਿੱਚ ਜ਼ਰੂਰ ਦੱਸਣਾ, ਆਪਾਂ ਉਸ ਵਿੱਚ ਹੋਰ ਨਵੇਂ ਡਿਜ਼ਾਈਨ ਲੈ ਕੇ ਆਵਾਂਗੇ। ਇਹ ਵਾਲੇ ਵੀ ਸਾਰੇ ਡਿਜ਼ਾਈਨ ਨਿਊ ਨੇ, ਬਟ ਅਗਰ ਤੁਹਾਨੂੰ ਹੋਰ ਡਿਜ਼ਾਈਨ ਚਾਹੀਦੇ ਹੋਏ ਤਾਂ ਤੁਸੀਂ ਜ਼ਰੂਰ ਕਮੈਂਟ ਵਿੱਚ ਦੱਸਣਾ, ਆਪਾਂ ਉਸ ਤੇ ਵੀਡੀਓ ਨਵੀਂ ਲੈ ਕੇ ਆਵਾਂਗੇ। ਤੇ ਇਹ ਹੈਂਡ ਵਰਕ ਕਰਵਾਉਣ ਲਈ ਤੁਸੀਂ WhatsApp number ਤੇ ਮੈਸੇਜ ਕਰ ਸਕਦੇ ਹੋ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। Thank you.